ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer। ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜਾ ਕਿੱਸਾ ਸਾਂਝਾ ਕਰਨਾ, ਇਹ ਕਿੱਸਾ ਵੀ ਮੇਰੇ ਨਾਲ ਉਹਨਾਂ ਨੇ ਸਾਂਝਾ ਕੀਤਾ ਜਿਨ੍ਹਾਂ ਨੇ ਪਹਿਲਾਂ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਕਿੱਸਾ ਮੇਰੇ ਨਾਲ ਸਾਂਝਾ ਕੀਤਾ ਸੀ। ਉਹਨਾਂ ਨੇ ਆਪਣਾ ਨਾਮ ਦੱਸਣ ਤੋਂ ਮਨਾ ਕੀਤਾ ਹੋਇਆ। ਗੱਲ ਕਹਿੰਦੇ ਉਦੋਂ ਦੀ ਆ ਜਦੋਂ ਉਹਨਾਂ ਦੇ ਮੰਮੀ ਹੁਣੇ ਕੁਆਰੇ ਹੁੰਦੇ ਸੀ। ਕਹਿੰਦੇ ਮੇਰੇ ਮੰਮੀ, ਉਹਨਾਂ ਦੀ ਸਾਰੀ ਫੈਮਿਲੀ ਪਹਿਲੀ ਵਾਰ nakodar ਸਾਈਂ ਲਾਡੀ ਸ਼ਾਹ ਸਰਕਾਰ ਦੇ ਦਰਬਾਰ ਗਏ ਮੱਥਾ ਟੇਕਣ ਵਾਸਤੇ। ਮੱਥਾ ਟੇਕ ਕੇ ਕਹਿੰਦੇ ਜਦੋਂ ਸਾਈਂ ਜੀ ਦੇ ਕੋਲੇ ਉਹ ਬੈਠੇ, ਸਾਈਂ ਲਾਡੀ ਸ਼ਾਹ ਸਰਕਾਰ ਨੇ ਸਿਗਰਟ ਪੀ ਕੇ ਧੂਆਂ ਮੇਰੀ ਮੰਮੀ ਦੇ ਮੂੰਹ ਤੇ ਮਾਰਿਆ। ਤਾਂ ਕਹਿੰਦੇ ਮੇਰੀ ਮੰਮੀ ਨੇ ਨਾ ਮੂੰਹ ਤੇ ਚੁੰਨੀ ਰੱਖ ਲਈ, ਤਾਂ ਅੰਦਰੋਂ ਬੋਲਿਆ ਵੀ ਆਹ ਕੀ ਕਰੀ ਜਾਂਦੇ ਆ ਵੀ ਇੰਨਾ ਧੂਆਂ। ਤਾਂ ਅੱਗਿਓਂ ਸਾਈਂ ਲਾਡੀ ਸ਼ਾਹ ਸਰਕਾਰ ਕਹਿੰਦੇ ਮੇਰੀ ਮੰਮੀ ਨੂੰ ਕਿ ਕੋਈ ਨਾ ਕੋਈ ਨਾ ਆਦਤ ਪਾ ਲਾ, ਇਹ ਧੂਆਂ ਦਾ ਤੈਨੂੰ ਸਾਰੀ ਜ਼ਿੰਦਗੀ ਝੱਲਣਾ ਪੈਣਾ। ਤਾਂ ਮੇਰੇ ਮੰਮੀ ਕਹਿੰਦੇ ਸਾਈਂ ਜੀ ਨੂੰ ਕਹਿੰਦੇ ਨੇ ਕਿ ਮੈਨੂੰ ਤਾਂ ਸਿਗਰਟ ਪਸੰਦ ਨਹੀਂ, ਤਾਂ ਮੈਂ ਇਹ ਕਿਉਂ ਝੱਲੂੰਗੀ, ਕਿਉਂਕਿ ਕਹਿੰਦੇ ਮੇਰੇ ਮੰਮੀ ਨੂੰ ਸਿਗਰਟ ਨਹੀਂ ਸੀ ਪਸੰਦ ਹੁੰਦੀ। ਚਲੋ ਟਾਈਮ ਲੰਘਿਆ ਤਾਂ ਕਹਿੰਦੇ ਤੁਸੀਂ ਯਕੀਨ ਨਹੀਂ ਕਰਨਾ, ਜਦੋਂ ਉਹਨਾਂ ਦਾ ਵਿਆਹ ਹੋਇਆ ਤਾਂ ਮੇਰੇ ਫਾਦਰ ਸਾਹਿਬ ਉਹ ਸਿਗਰਟਾਂ ਹੀ ਪੀਂਦੇ ਰਹੇ ਨੇ, ਦਿਨ ਚ ਕਹਿੰਦੇ ਦੋ ਦੋ ਡੱਬੀਆਂ ਸਿਗਰਟਾਂ ਦੀ ਪੀ ਜਾਂਦੇ ਸੀ। ਤਾਂ ਕਹਿੰਦੇ ਮੇਰੇ ਮੰਮੀ ਉਦੋਂ ਕਹਿੰਦੇ ਹੁੰਦੇ ਸੀ ਵੀ ਇਹ ਮੈਨੂੰ ਸਾਈਂ ਲਾਡੀ ਸ਼ਾਹ ਸਰਕਾਰ ਨੇ ਪਹਿਲਾਂ ਹੀ ਕਹਿਤਾ ਸੀ ਵੀ ਇਹ ਤੈਨੂੰ ਝੱਲਣੀਆਂ ਪੈਣੀਆਂ ਨੇ। ਸੋ ਸਾਈਂ ਲਾਡੀ ਸ਼ਾਹ ਸਰਕਾਰ ਨੂੰ ਜਿੰਨੇ ਵੀ ਤੁਸੀਂ ਪਿਆਰ ਕਰਨ ਵਾਲੇ ਹੋ, ਜੇ ਤੁਹਾਨੂੰ ਇਹ ਕਿੱਸਾ ਚੰਗਾ ਲੱਗਿਆ, ਉਹਨਾਂ ਦੀਆਂ ਗੱਲਾਂ, ਕਿਉਂਕਿ ਜਿਹੜੀ ਗੱਲ ਉਹਨਾਂ ਨੇ ਕਹੀ ਆ ਉਹ ਪੂਰੀ ਹੋਣੀ ਹੋਣੀ ਆ। ਸੋ ਜਰੂਰ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੈ ਸਾਈਂ ਜੀ ਦੀ।